ਬਜ਼ੁਰਗ ਹੀ ਕਿਉਂ ਇੱਕ ਕੰਟੈਂਟ ਦੇ ਤੌਰ ਤੇ ਤੁਸੀਂ ਚੂਜ਼ ਕੀਤਾ ਸੀ?
ਬਜ਼ੁਰਗ ਜਿਹੜੇ ਨੇ, ਉਹਨਾਂ ਕੋਲ ਕਹਿ ਲਓ ਜ਼ਿੰਦਗੀ ਦੀ ਇੱਕ ਰਮਜ਼ ਆ, ਜਿਹਨੂੰ ਕਹਿ ਲਓ ਸੀਕਰਟ ਆ ਕਿ ਕਿੱਦਾਂ ਆਪਾਂ ਇੱਕ ਹੈਲਦੀ ਤੇ ਸਪਿਰਚੁਅਲ ਲਾਈਫ ਰਹਿ ਸਕਦੇ। ਜਦੋਂ ਛੋਟੇ ਹੁੰਦੇ ਤੋਂ ਹੀ ਮੇਰੇ ਮੋਮ ਡੈਡ ਨੇ ਸਾਡੀਆਂ ਐਲਬਮਸ ਬਣਾਉਣੀਆਂ, ਸਾਡੀ ਫੋਟੋ ਖਿੱਚਦੇ ਸੀਗੇ, ਤੇ ਮੇਰੀ ਵੀ ਇੱਕ ਅਲੱਗ ਐਲਬਮ ਆ, ਮੇਰੇ ਬ੍ਰਦਰ ਦੀ ਇੱਕ ਅਲੱਗ ਐਲਬਮ ਆ। ਸੋ ਬਹੁਤ ਮੈਂ ਵੀ ਤੇ ਮੇਰੇ ਬ੍ਰਦਰ ਵੀ, ਸਾਡੇ ਕੋਲ ਦੋ ਤਿੰਨ ਕੈਮਰੇ ਰਹਿੰਦੇ ਸੀ ਨਿੱਕੇ ਹੁੰਦੇ ਤੋਂ ਹੀ। ਘਰੋਂ ਹੀ ਗੁੜ੍ਹਤੀ ਮਿਲੀ ਆ, ਕਿੱਦਾਂ ਮੋਮ ਤੋਂ ਹੀ ਮਿਲੀ ਆ ਜ਼ਿਆਦਾ ਤੇ। ਸੋ ਮੋਮ ਜਦੋਂ ਡਾਕੂਮੈਂਟ ਕਰਦੇ ਸੀਗੇ ਤੇ ਉਹਨਾਂ ਦਾ ਬੜਾ ਸ਼ੌਕ ਹੁੰਦਾ ਸੀਗਾ, ਜਦੋਂ ਫੋਟੋ ਖਿੱਚਦੇ ਸੀਗੇ ਉਹਨੂੰ ਪ੍ਰਿੰਟ ਜ਼ਰੂਰ ਕਰਵਾਉਂਦੇ ਸੀਗੇ। ਜੋ ਗੁਰੂ ਸਾਹਿਬ ਨੇ ਕਿਹਾ ਆ, ਜੋ ਵੀ ਜਿਹੜੀ ਵੀ ਮੈਂ ਸਪਿਰਚੁਅਲ ਬੁੱਕ ਪੜ੍ਹ ਰਿਹਾ ਹਾਂ, ਮੈਨੂੰ ਇਹੀ ਮੈਸੇਜ ਹੁੰਦਾ ਕਿ ਮੈਨੂੰ ਯੂਨੀਵਰਸ, ਭਗਵਾਨ, ਵਾਹਿਗੁਰੂ, ਅੱਲਾ, ਜੀਸਸ, ਜੋ ਵੀ ਉਹਨੂੰ ਕਹਿ ਲਓ, ਉਹ ਮੈਸੇਜ ਦੇ ਰਿਹਾ ਮੈਨੂੰ।
ਮੈਨੂੰ ਇੱਦਾਂ ਲੱਗਦਾ ਕਿ ਅੱਜ ਕੱਲ੍ਹ ਦੀ ਜੋ ਜਨਰੇਸ਼ਨ ਹੈ ਨਾ, ਮੈਨੂੰ ਲੱਗਦਾ ਇੱਕ ਫੋਟੋ ਫਰੇਮ ਦੇ ਵਿੱਚੋਂ ਬਜ਼ੁਰਗਾਂ ਨੂੰ ਸ਼ਾਇਦ ਬਾਹਰ ਕੱਢਦੀ ਜਾਂਦੀ ਪਈ ਹੈ। ਜ਼ਿੰਦਗੀ ਦੇ ਵਿੱਚ ਉਹ ਅਹਿਸਾਸ ਕਦੋਂ ਆਇਆ ਤੁਹਾਡੀ ਲਾਈਫ ਦੇ ਵਿੱਚ ਕਿ ਹਾਂ, ਮੈਂ ਇਹ ਚੀਜ਼ ਕਰਨੀ ਹੈ?
ਹਾਂਜੀ ਬਿਲਕੁਲ, ਜਦੋਂ ਛੋਟੇ ਹੁੰਦੇ ਤੋਂ ਹੀ ਮੇਰੇ ਮੋਮ ਡੈਡ ਨੇ ਸਾਡੀਆਂ ਐਲਬਮਸ ਬਣਾਉਣੀਆਂ, ਸਾਡੀ ਫੋਟੋ ਖਿੱਚਦੇ ਸੀਗੇ, ਤੇ ਮੇਰੀ ਵੀ ਇੱਕ ਅਲੱਗ ਐਲਬਮ ਆ, ਮੇਰੇ ਬ੍ਰਦਰ ਦੀ ਇੱਕ ਅਲੱਗ ਐਲਬਮ ਆ।
ਜੀ
ਸੋ ਬਹੁਤ ਮੈਂ ਵੀ ਤੇ ਮੇਰੇ ਬ੍ਰਦਰ ਵੀ, ਸਾਡੇ ਕੋਲ ਦੋ ਤਿੰਨ ਕੈਮਰੇ ਰਹਿੰਦੇ ਸੀ ਨਿੱਕੇ ਹੁੰਦੇ ਤੋਂ ਹੀ।
ਜੀ
ਸੋ ਛੋਟੇ ਹੁੰਦੇ ਤੋਂ ਉਹਨਾਂ ਨੂੰ ਵੀ ਸ਼ੌਕ ਸੀ ਫੋਟੋ ਖਿੱਚਣ ਦਾ ਤੇ ਮੈਨੂੰ ਵੀ ਸ਼ੌਕ ਸੀਗਾ। ਸੋ ਇਹ ਘਰੋਂ ਹੀ ਗੁੜ੍ਹਤੀ ਮਿਲੀ ਆ, ਕਿੱਦਾਂ ਮੋਮ ਤੋਂ ਹੀ ਮਿਲੀ ਆ ਜ਼ਿਆਦਾ ਤੇ। ਸੋ ਮੋਮ ਜਦੋਂ ਡਾਕੂਮੈਂਟ ਕਰਦੇ ਸੀਗੇ ਤੇ ਉਹਨਾਂ ਦਾ ਬੜਾ ਸ਼ੌਕ ਹੁੰਦਾ ਸੀਗਾ, ਜਦੋਂ ਫੋਟੋ ਖਿੱਚਦੇ ਸੀਗੇ ਉਹਨੂੰ ਪ੍ਰਿੰਟ ਜ਼ਰੂਰ ਕਰਵਾਉਂਦੇ ਸੀਗੇ।
ਜੀ
ਉਹ ਉਹਨਾਂ ਨੇ ਪ੍ਰਿੰਟ ਕਰਵਾ ਕੇ ਫਿਰ ਐਲਬਮ ਬਣਾਉਂਦੇ ਸੀਗੇ। ਸੋ ਕਿਤੇ ਨਾ ਕਿਤੇ ਉਹ ਮੇਰੇ ਮਾਈਂਡ 'ਚ ਰਿਹਾ ਕਿ ਜਦੋਂ ਮੈਂ ਫੋਟੋ ਲਵਾਂ ਤੇ ਮੈਂ ਪ੍ਰਿੰਟ ਜ਼ਰੂਰ ਕਰਾਂ, ਤੇ ਉਹੀ ਹੁਣ ਮੈਂ ਬਜ਼ੁਰਗਾਂ ਦੇ ਨਾਲ ਕਰ ਰਿਹਾ ਜੀ।
ਜੀ। ਸੋ ਭਾਜੀ, ਜਿਵੇਂ ਨਾ ਮੈਨੂੰ ਇੱਦਾਂ, ਇਹ ਮੇਰਾ ਐਕਸਪੀਰੀਅੰਸ ਮੈਂ ਦੱਸ ਰਹੀ ਹਾਂ ਕਿ ਮੈਂ ਜਦੋਂ ਤੁਹਾਡੀ ਪਹਿਲੇ ਨਾ ਪਹਿਲੀ ਝਲਕ ਉਦੋਂ ਵੇਖੀ ਜਦੋਂ ਤੁਹਾਡੀ ਤੁਸੀਂ ਇੱਕ I think Canada ਦੇ ਵਿੱਚ ਇੱਕ ਬਜ਼ੁਰਗ ਪਾਪਾ ਜੀ ਦੀ ਫੋਟੋ ਖਿੱਚੀ ਸੀ ਤੇ ਉਹਨਾਂ ਨੇ ਕਾਫੀ ਜ਼ਿਆਦਾ ਉਹ ਵਾਇਰਲ ਹੋਈ ਤੁਹਾਡੀ, ਕਾਫੀ ਜ਼ਿਆਦਾ ਲੋਕਾਂ ਵੱਲੋਂ ਪਸੰਦ ਕੀਤੀ ਗਈ ਸੀ, ਤਾਂ ਉਹਨਾਂ ਨਾਲ ਐਕਸਪੀਰੀਅੰਸ ਤੁਹਾਡਾ ਕਿਵੇਂ ਦਾ ਰਿਹਾ ਸੀ?
ਹਾਂਜੀ ਹਾਂਜੀ, ਇੱਕ ਨਾ ਬਜ਼ੁਰਗ ਸੀਗੇ, ਸਰੀ ਸ਼ਹਿਰ ਦੀ ਗੱਲ ਆ। ਮੈਂ ਜਦੋਂ ਉਹਨਾਂ ਦੀ ਫੋਟੋ ਲਿੱਤੀ, ਮੁੜ ਕੇ ਉਹਨਾਂ ਨੂੰ ਜਦੋਂ ਮੈਂ ਫੋਟੋ ਦਿੱਤੀ, ਫੋਟੋ ਹੁੰਦੀ ਫੋਰ ਬਾਈ ਸਿਕਸ, ਛੋਟਾ ਹੁੰਦਾ ਉਹਦਾ ਪ੍ਰਿੰਟ, ਤੇ ਮੈਂ ਜਦੋਂ ਉਹਨਾਂ ਨੂੰ ਪ੍ਰਿੰਟ ਕਰਕੇ ਦਿੱਤੀ, ਉਹਨਾਂ ਨੇ ਕਿਹਾ ਮੇਰੇ ਨਾ ਦਿਲੋਂ ਖੁਆਇਸ਼ ਆ ਕਿ ਤੂੰ ਜੋ ਇਹਨੂੰ ਵੱਡੀ ਕਰਕੇ ਦੇਵੇਂ ਫੋਟੋ ਨੂੰ।
ਓਕੇ
ਤੇ ਉਹਨਾਂ ਨੇ ਕਿਹਾ ਕਿਉਂਕਿ ਮੈਂ ਇਹ ਫੋਟੋ ਵੱਡੀ ਪਿੰਡ ਲੈ ਕੇ ਜਾਊਂਗਾ ਤੇ ਉੱਥੇ ਦਿਖਾਊਂਗਾ ਸਾਰਿਆਂ ਨੂੰ।
ਜੀ
ਤੇ ਮੈਂ ਉਹਨਾਂ ਨੂੰ ਦੱਸਿਆ ਨਹੀਂ ਉਦੋਂ ਕਿ ਮੈਂ ਅਗਲੇ ਦਿਨ ਆਊਂਗਾ, ਫੋਟੋ ਪ੍ਰਿੰਟ ਕਰੂੰਗਾ। ਮੇਰੇ ਉਹ ਕਿਤੇ ਨਾ ਕਿਤੇ ਮਨ 'ਚ ਰਹੀ ਗੱਲ ਕਿ ਮੈਨੂੰ ਜਾ ਕੇ ਐਫਰਟ ਪਾਉਣਾ ਚਾਹੀਦਾ ਆਪਣੇ ਵੱਲੋਂ ਕਿ ਮੈਂ ਜਾ ਕੇ ਇਸ ਫੋਟੋ ਨੂੰ ਵੱਡੀ ਕਰਾ ਕੇ ਦੇਵਾਂ। ਤੇ ਜਦੋਂ ਉਹਨਾਂ ਦੇ ਨਾਲ ਮੇਰਾ ਸਾਰੀ ਗੱਲਬਾਤ ਹੋਈ ਤੇ ਉਸ ਰਾਤ ਮੈਂ ਫਿਰ ਪ੍ਰਿੰਟ ਕੀਤੀ ਫੋਟੋ, ਉਹਨੂੰ ਫਰੇਮ ਕਰਵਾਇਆ, ਉਹ ਸਾਰੀ ਵੀਡੀਓ ਆ ਉਹਦੇ ਵਿੱਚ। ਤੇ ਜਦੋਂ ਮੈਂ ਉਹਨਾਂ ਨੂੰ ਉਹ ਪੇਸ਼ ਕੀਤੀ ਤੇ ਉਹ ਬੜੇ ਹੀ ਖੁਸ਼ ਹੋਏ। ਉਹ ਬੜੀ ਚੀਜ਼ ਇੰਪੈਕਟਫੁਲ ਸੀਗੀ ਕਿ ਕਿੱਦਾਂ ਇੱਕ ਕਹਿ ਲਓ ਫੋਟੋ ਹੀ ਆ, ਤਸਵੀਰ ਆ, ਇੱਕ ਬਹੁਤ ਨਿੱਕੀ ਚੀਜ਼ ਹੋ ਜਾਂਦੀ ਕਦੇ ਕਦੇ, ਪਰ ਉਹ ਕਿੰਨਾ ਵੱਡਾ ਕਹਿ ਲਓ ਰੱਬੀ ਤੇ ਰੂਹਾਨੀ ਇੰਪੈਕਟ ਪਾ ਸਕਦੀ ਕਿਸੇ।
ਜੀ, ਐਂਡ ਇਹ ਉਹਨਾਂ ਨੂੰ ਇੱਕ ਸ਼ਾਇਦ ਤੋਹਫਾ ਮਿਲਿਆ ਹੋਊਗਾ, because ਮੈਨੂੰ ਇਦਾਂ ਲੱਗਦਾ ਕਿ ਅੱਜ ਕੱਲ੍ਹ ਦੀ ਜੋ ਜਨਰੇਸ਼ਨ ਹੈ ਨਾ, ਮੈਨੂੰ ਲੱਗਦਾ ਇੱਕ ਫੋਟੋ ਫਰੇਮ ਦੇ ਵਿੱਚੋਂ ਬਜ਼ੁਰਗਾਂ ਨੂੰ ਸ਼ਾਇਦ ਬਾਹਰ ਕੱਢਦੀ ਜਾਂਦੀ ਪਈ ਹੈ।
ਹਾਂਜੀ, ਮਤਲਬ ਦੇਖੋ, ਜਿੰਨਾ ਵੀ ਜਿਹੜੇ ਵੀ ਮੇਰੇ ਕੰਟੈਂਟ ਦੇਖ ਰਹੇ ਨੇ, ਉਹ ਜ਼ਿਆਦਾਤਰ ਯੰਗਸਟਰ ਹੀ ਨੇ। ਸੋ ਮਤਲਬ ਉਹ ਕਿਤੇ ਨਾ ਕਿਤੇ ਆਪਣਾ ਨਾਨਾ ਨਾਨੀ, ਦਾਦਾ ਦਾਦੀ, ਆਪਣੀ ਬੀਜੀ ਬਾਪੂ ਜੀ ਨੂੰ ਦੇਖਦੇ ਹੀ ਨੇ ਉਸ ਵੀਡੀਓ ਦੇ ਵਿੱਚ। ਸੋ ਬੱਚੇ ਚਾਹੁੰਦੇ ਆ ਕਿ ਅਸੀਂ ਵੀ ਇੱਕ ਕਨੈਕਸ਼ਨ ਬਣਾ ਕੇ ਰੱਖੀਏ ਆਪਣੀ ਓਲਡਰ ਜਨਰੇਸ਼ਨ ਦੇ ਨਾਲ, ਭਾਵੇਂ ਉਹ ਮੁੰਬਈ ਤੋਂ ਹੋਵੇ, ਭਾਵੇਂ ਉਹ ਹਰਿਆਣੇ ਤੋਂ ਹੋਣ, ਭਾਵੇਂ ਵਿਊਅਰਸ ਕੋਲਕਾਤਾ ਤੋਂ ਹੋਣ, ਹਰ ਇੱਕ ਵਿਊਅਰ ਕਿਤੇ ਨਾ ਕਿਤੇ ਉਹ ਬਜ਼ੁਰਗਾਂ ਦੇ ਨਾਲ ਰਿਲੇਟ ਕਰ ਹੀ ਰਹੇ ਨੇ। ਸੋ ਮੇਰਾ ਐਂਡ ਗੋਲ ਉਹੀ ਰਹਿੰਦਾ ਕਿ ਯੰਗਸਟਰਸ ਲਈ ਹੀ ਬਣਾਈਏ ਤਾਂ ਕਿ ਉਹ ਇੱਕ ਐਕਸਪੀਰੀਅੰਸ ਲੈ ਸਕਣ।
ਸੋ ਭਾਜੀ, ਇੱਕ ਜੋ ਜ਼ਿਹਨ ਵਿੱਚ ਮੇਰੇ ਗੱਲ ਹੈ ਕਿ ਜਦੋਂ ਤੁਹਾਡਾ ਪੇਜ ਅਸੀਂ ਦੇਖਦੇ ਆ ਨਾ, ਤਾਂ ਤੁਹਾਡੀ ਫੋਟੋ ਸਾਨੂੰ ਘੱਟ ਮਿਲਦੀ ਹੈ, ਜੋ ਤੁਹਾਡੀ photography ਬਜ਼ੁਰਗਾਂ ਦੀ, ਐਂਡ I think ਕੁਝ ਕੁਝ ਸਟਾਰਟਿੰਗ ਵਿੱਚ ਤੁਸੀਂ ਸ਼ਾਇਦ ਥੋੜੇ ਬੱਚਿਆਂ ਦੀ ਵੀ ਫੋਟੋਜ਼ ਪੋਸਟ ਕੀਤੀ ਸੀ।
ਹਾਂਜੀ
ਤਾਂ ਬਜ਼ੁਰਗ ਤੇ ਬੱਚਿਆਂ ਨਾਲ ਕੀ ਕਨੈਕਸ਼ਨ ਹੈ? Because ਮੈਂ ਜਾਣਨਾ ਚਾਹਾਂਗੀ ਕਿ ਬਜ਼ੁਰਗ ਹੀ ਕਿਉਂ ਇੱਕ ਕੰਟੈਂਟ ਦੇ ਤੌਰ ਤੇ ਤੁਸੀਂ ਚੂਜ਼ ਕੀਤਾ ਸੀ?
ਹਾਂਜੀ, ਬਹੁਤ ਵਧੀਆ ਕੁਐਸਚਨ ਆ। ਬਜ਼ੁਰਗ ਇਸ ਲਈ ਕਿਉਂਕਿ ਬਜ਼ੁਰਗ ਜਿਹੜੇ ਨੇ, ਉਹਨਾਂ ਕੋਲ ਕਹਿ ਲਓ ਜ਼ਿੰਦਗੀ ਦੀ ਇੱਕ ਰਮਜ਼ ਆ, ਜਿਹਨੂੰ ਕਹਿ ਲਓ ਸੀਕਰੇਟ ਆ ਕਿ ਕਿੱਦਾਂ ਆਪਾਂ ਇੱਕ ਹੈਲਦੀ ਤੇ ਸਪਿਰਚੁਅਲ ਲਾਈਫ ਰਹਿ ਸਕਦੇ ਹਾਂ। ਕਿਉਂਕਿ ਹੁਣ ਕਹਿ ਲਓ ਮੈਂ ਵੀ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਐਂਗਜ਼ਾਇਟੀ ਡਿਪਰੈਸ਼ਨ ਚੋਂ ਬਹੁਤ ਲੰਘਿਆ ਸੀਗਾ। ਹਾਂਜੀ, ਸੋ ਮੇਰੇ ਨਾ ਕਿਤੇ ਨਾ ਕਿਤੇ ਮਨ 'ਚ ਸੀਗਾ ਕਿ ਮੈਂ ਹੋਰ ਬੁੱਕਸ ਪੜ੍ਹਾਂ, ਤੇ ਉਹ ਜ਼ਿਆਦਾ ਬੁੱਕਸ ਕਹਿ ਲਓ ਸਿਆਣਿਆਂ ਦੀਆਂ ਸੀਗੀਆਂ, ਕੋਈ ਓਲਡਰ ਸੀਗੇ, ਅਤੇ ਮੈਨੂੰ ਸੀਗਾ ਕਿ ਇਹਨਾਂ ਦੇ ਵਿੱਚ ਕੋਈ ਨਾ ਕੋਈ ਨੌਲੇਜ ਹੈਗੀ ਆ, ਗਿਆਨ ਆ, ਜਿਹੜਾ ਕਿ ਮੈਂ ਆਪ ਆਪ ਵੀ ਇਸਤੇਮਾਲ ਕਰ ਸਕਦਾ ਅਤੇ ਜਿਹੜੇ ਵਿਊਵਰਸ ਆ ਉਹ ਵੀ ਇਸਤੇਮਾਲ ਕਰਨਗੇ। ਪਰ ਮੇਰਾ ਜਿਹੜਾ ਫੋਰਮੈਟ ਆ ਉਹ ਬਿਲਕੁਲ ਓਪਨ ਆ to all ages. It's not just ਕਿ ਸਿਰਫ ਬਜ਼ੁਰਗਾਂ ਦੇ ਵਿੱਚ ਹੀ ਉਹ ਨੌਲੇਜ ਹੁੰਦੀ ਆ, ਬਹੁਤ ਯੰਗ ਲੋਕੀ ਵੀ ਨੇ ਜਿਹੜੇ ਕਹਿ ਲਓ ਮੈਂਟਲ ਹੈਲਥ ਬਾਰੇ ਬਹੁਤ ਗੱਲ ਕਰਦੇ ਨੇ। ਸੋ ਮੇਰੀ ਕੋਸ਼ਿਸ਼ ਹੋਊਗੀ ਮੈਂ ਉਹਨਾਂ ਨੂੰ ਵੀ ਇਸ ਪਲੇਟਫਾਰਮ 'ਤੇ ਲੈ ਕੇ ਆਵਾਂ।